ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ, ਨਮੋ ਮਾਤਾ ਸਾਹਿਬ ਸਿੰਘੋ ਸ਼ਹੀਦੋ ਦਸ਼ਮੇਸ਼ ਪਿਤਾ ਜੀਓ। ਸੋ ਗੁਰੂ ਪਿਆਰਿਓ, ਸੰਸਾਰ ਦੇ ਵਿੱਚ ਹਰ ਇੱਕ ਬੰਦਾ ਕਹਿੰਦਾ ਕਿ ਮੈਨੂੰ ਗੁਰੂ ਪਿਆਰ ਕਰੇ, ਵਾਹਿਗੁਰੂ ਪਰਮਾਤਮਾ ਮੈਨੂੰ ਬਹੁਤ ਬਹੁਤ ਬਖਸ਼ਿਸ਼ਾਂ ਬਖਸ਼ੇ, ਬਹੁਤ ਮੇਰੇ ਉੱਤੇ ਰਹਿਮਤ ਕਰੇ। ਹਰ ਇੱਕ ਦੀ ਇੱਛਾ ਹੁੰਦੀ ਹੈ। ਜਿਹੜਾ ਬੰਦਾ ਆਖਦਾ ਕਿ ਮੈਂ ਪਰਮਾਤਮਾ ਨੂੰ ਨਹੀਂ ਮੰਨਦਾ, ਜੇ ਪਰਮਾਤਮਾ ਹੈ ਤਾਂ ਮੈਨੂੰ ਦਿਖਾ, ਉਸ ਬੰਦੇ ਦੀ ਅੰਦਰ ਵੀ ਇੱਛਾ ਹੁੰਦੀ ਹੈ ਵੀ ਜੇ ਪਰਮਾਤਮਾ ਹੈ ਤਾਂ ਮੈਨੂੰ ਦਿਖਾਓ। ਇੱਛਾ ਹੈ ਨਾ, ਇਹ? ਇੱਛਾ ਤਾਂ ਉਹਦੇ ਅੰਦਰ ਵੀ ਹੈ ਵੀ ਹਾਂ ਜੇ ਹੈ ਤਾਂ ਦਿਖਾ। ਉਹ ਐ ਤਾਂ ਨਹੀਂ ਕਹਿੰਦਾ ਵੀ ਜੇ ਪਰਮਾਤਮਾ ਹੈ ਮੈਨੂੰ ਦਿਖਾਓ ਨਾ, ਵੀ ਮੈਨੂੰ ਕੋਈ ਲੋੜ ਨਹੀਂ ਪਰਮਾਤਮਾ ਦੀ। ਇਹ ਪਰਮੇਸ਼ਰ ਨੇ ਭੁੱਖ ਅੰਦਰ ਰੱਖੀ ਹੋਈ ਹੈ ਬੰਦੇ ਦੇ ਬੰਦੇ ਅੰਦਰ। ਪਰ ਹਰ ਇੱਕ ਬੰਦਾ ਕਹਿੰਦਾ ਕਿ ਜਿਵੇਂ ਤੁਸੀਂ ਮੰਨਦੇ ਹੋ ਪਰਮਾਤਮਾ, ਮੈਂ ਉਸ ਤਰ੍ਹਾਂ ਨਹੀਂ ਮੰਨਦਾ, ਮੈਂ ਆਪਦੇ ਸੁਭਾਅ ਨਾਲ ਮੰਨੂਗਾ। ਇਸ ਤਰ੍ਹਾਂ ਦਾ ਹੋ ਜਾਂਦਾ ਹੈ। ਪਰ ਜਿਵੇਂ ਗੁਰੂ ਨੇ ਸਾਨੂੰ ਰਸਤਾ ਦੱਸਿਆ ਹੈ, ਗੁਰੂ ਗੁਰਪ੍ਰਸਾਦ ਦਾ ਰਸਤਾ ਇਹ, ਉਸ ਤਰ੍ਹਾਂ ਸਾਨੂੰ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਹੁੰਦੀ ਹੈ ਸਭ ਨੂੰ ਹੀ। ਤੇ ਇਸ ਦੇ ਵਿੱਚ ਜਦੋਂ ਆਪਾਂ ਸਿਮਰਨ ਕਰਦੇ ਹਾਂ ਜਾਂ ਸਿਮਰਨ ਕਰਨਾ ਚਾਹੁੰਦੇ ਹਾਂ, ਹਰ ਇੱਕ ਬੰਦੇ ਦੇ ਅੰਦਰ ਇਹ ਗੱਲ ਜ਼ਰੂਰ ਆਉਂਦੀ ਹੈ ਕਿ ਮੈਂ ਕੀ ਕਰੂੰਗਾ ਸਿਮਰਨ ਕਰਕੇ, ਮੈਂ ਤਾਂ ਪਾਪੀ ਹਾਂ, ਮੈਂ ਅਪਰਾਧੀ ਹਾਂ, ਮੈਂ ਗੁਨਾਹਗਾਰ ਹਾਂ। ਇਸ ਤਰ੍ਹਾਂ ਕਰਕੇ ਨਾ ਉਹਦੇ ਅੰਦਰ ਜਿਹੜੇ ਵਿਚਾਰ ਨੇ ਵਾਹਿਗੁਰੂ ਨੂੰ ਮਿਲਣ ਦੇ, ਵਾਹਿਗੁਰੂ ਦੇ ਨਾਲ ਪ੍ਰੇਮ ਪਾਉਣ ਦੇ, ਇਹ ਢਿੱਲੇ ਵਿਚਾਰ, ਗਲਤ ਵਿਚਾਰ ਜਾਣੀ ਕਿ ਜਿਹੜੇ ਕਿ ਉਸ ਨੂੰ ਉਤਸ਼ਾਹ ਪਰਮੇਸ਼ਰ ਨੂੰ ਮਿਲਣ ਦਾ ਉਹਦਾ ਦੂਰ ਕਰਦੇ ਨੇ, ਉਹਦੇ ਅੰਦਰ ਚਾਅ ਨਹੀਂ ਹੋਣ ਦਿੰਦੇ, ਖੇੜਾ ਨਹੀਂ ਆਉਣ ਦੇ ਵਾਹਿਗੁਰੂ ਨੂੰ ਮਿਲਣ ਦਾ। ਸੋ ਪਰ ਕੋਈ ਬੰਦਾ ਜਿੰਨਾ ਵੀ ਮਰਜ਼ੀ ਗੁਨਾਹਗਾਰ ਹੈ, ਜਿੰਨਾ ਮਰਜ਼ੀ ਦੋਸ਼ੀ ਹੈ, ਜਿੰਨਾ ਮਰਜ਼ੀ ਪਾਪੀ ਹੈ, ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ ਮੇਰਾ ਵਾਹਿਗੁਰੂ ਕਿੰਨਾ ਜ਼ਿਆਦੇ ਪਿਆਰਾ ਹੈ, ਕਿੰਨਾ ਜ਼ਿਆਦੇ ਗੁਨਾਹਾਂ ਨੂੰ ਮਾਫ ਕਰਨ ਵਾਲਾ ਵਾਲਾ ਹੈ। ਸੋ ਸਾਨੂੰ ਵਾਹਿਗੁਰੂ ਦੇ ਗੁਰੂ ਦੇ ਸੁਭਾਅ ਦਾ ਪਤਾ ਹੋਣਾ ਜ਼ਰੂਰੀ ਹੈ। ਕਿਉਂ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਨਾ ਤਰਸ ਕਰਦਾ ਹੈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਵਾਹਿਗੁਰੂ ਤਰਸ ਕਰਦਾ ਹੈ, ਨਾ ਕਿ ਸਾਡੀ ਬੰਦਗੀ ਦੇਖਦਾ ਹੈ। ਭਜਨ ਬੰਦਗੀ ਕਰਨ ਦੇ ਨਾਲ ਸਾਨੂੰ ਸ਼ਾਂਤੀ ਮਿਲਦੀ ਹੈ, ਖੇੜਾ ਆਉਂਦਾ, ਉਤਸ਼ਾਹ ਆਉਂਦਾ, ਪਰ ਨਾਲ ਦੇ ਨਾਲ ਸਾਡੇ ਉੱਤੇ ਰਹਿਮਤ ਇਹ ਚੀਜ਼ ਦੀ ਹੈ ਕਿ ਗੁਰੂ ਸਾਡੇ ਉੱਤੇ, ਵਾਹਿਗੁਰੂ ਸਾਡੇ ਉੱਤੇ ਤਰਸ ਕਰਦਾ, ਤਰਸ ਦੀ ਪੀੜ੍ਹੀ ਨਾਲ ਚੱਲਦੀ ਹੈ।
ਮਹਾਰਾਜ ਕਹਿੰਦੇ ਨੇ ਕਿ ਲੇਖੈ ਕਤੈ ਨਾ ਛੂਟੀਏ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਰ ਅਵਤਾਰ। ਵੀ ਮਹਾਰਾਜ, ਨਾ ਤਾਂ ਮੇਰੇ ਚੰਗੇ ਕਰਮ ਦੇਖ, ਨਾ ਮੇਰਾ ਸਿਮਰਨ ਦੇਖ, ਨਾ ਮੇਰੇ ਮਾੜੇ ਕਰਮ ਦੇਖ, ਮਹਾਰਾਜ ਵੈਸੇ ਹੀ ਉਦਾਂ ਹੀ ਬਸ ਮੈਨੂੰ ਮਾਫ ਕਰਕੇ ਮੈਨੂੰ ਮੇਰੇ ਦਇਆ ਕਰ ਦਿਓ। ਜੇ ਮੇਰਾ ਤੁਸੀਂ ਲੇਖਾ ਕਰਨ ਲੱਗ ਪਏ ਨਾ, ਤਾਂ ਸੱਚੇ ਪਾਤਸ਼ਾਹ ਮੇਰਾ ਛੁਟਕਾਰਾ ਨਹੀਂ ਹੋਣਾ। ਸੋ ਇੱਕ ਬੇਨਤੀ ਮੈਂ ਕਰਦਾ, ਜਿਸ ਜਿਹੜਾ ਬੰਦਾ ਜਿੰਨਾ ਮਰਜ਼ੀ ਅਪਰਾਧੀ ਹੈ, ਜਿੰਨਾ ਮਰਜ਼ੀ ਪਾਪੀ ਹੈ, ਜਿੰਨਾ ਮਰਜ਼ੀ ਸ਼ਰਾਬੀ, ਕਬਾਬੀ, ਨਸ਼ੇੜੀ ਹੈ, ਪਰ ਜੇ ਉਹ ਨਾ ਇੱਕ ਅਰਦਾਸ ਕਰਨ ਲੱਗ ਜਾਵੇ ਸੱਚੇ ਪਾਤਸ਼ਾਹ, ਕੋਈ ਪਾਠ ਨਾ ਕਰੇ, ਕੋਈ ਸਿਮਰਨ ਨਾ ਕਰੇ, ਕੁਛ ਨਾ ਕਰੇ, ਸਹੀ ਦਿਲੋਂ ਜੇ ਬੰਦਾ ਕੋਈ ਨਸ਼ੇੜੀ ਹੈ, ਕੋਈ ਸ਼ਰਾਬੀ ਹੈ, ਇਹ ਕਹਿਣ ਲੱਗ ਜਾਏ ਦਿਨ ਵਿੱਚ ਦੀ ਪੰਜ ਸੱਤ ਵਾਰੀ ਕਿ ਮਹਾਰਾਜ ਮੈਨੂੰ ਮਾਫ ਕਰਕੇ ਮੈਨੂੰ ਆਪਦੇ ਚਰਨਾਂ ਨਾਲ ਲਾ ਲਓ, ਮੈਂ ਸੱਚੀ ਮੁੱਚੀ ਮੈਂ ਦੁਖੀ ਹਾਂ ਨਸ਼ਿਆਂ ਤੋਂ, ਬੁਰਿਆਈਆਂ ਤੋਂ, ਗੁਨਾਹਾਂ ਤੋਂ, ਮੈਨੂੰ ਮਾਫ ਕਰ ਦਿਓ। ਇੰਨਾ ਕਹਿਣਾ ਸ਼ੁਰੂ ਕਰ ਦਵੇ। ਹਰ ਰੋਜ਼ ਕਹੇ ਪੰਜ ਸੱਤ ਵਾਰੀ, ਮਹਾਰਾਜ ਵਾਹਿਗੁਰੂ ਜੀ ਮੈਂ ਟੁੱਟਿਆ ਹੋਇਆ, ਮੈਂ ਵਿਛੜਿਆ ਹੋਇਆ, ਮੇਰੇ ਗੁਨਾਹ ਮੈਨੂੰ ਮਾਫ ਕਰ ਦਿਓ, ਮੈਂ ਨਸ਼ੇ ਪੱਤੇ, ਮੈਂ ਬੁਰਾਈਆਂ, ਮੈਂ ਜਿਹੜੇ ਗੁਨਾਹ ਕਰਦਾ, ਮੈਂ ਆਪਦੇ ਗੁਨਾਹਾਂ ਚੋਂ ਨਿਕਲਣਾ ਚਾਹੁੰਦਾ, ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਮੈਨੂੰ ਮਾਫ ਕਰ ਦਿਓ, ਮੈਂ ਤੇਰਾ, ਮੈਂ ਤੇਰਾ ਬੰਦਾ, ਅਬ ਕੀ ਵਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਮਹਾਰਾਜ ਕਹਿੰਦੇ ਨੇ ਬਾਣੀ ਹੈ, ਆਪਾਂ ਨੂੰ ਬਾਣੀ ਤੁਰਨਾ ਸਿਖਾਉਂਦੀ ਹੈ ਪਰਮਾਤਮਾ ਵਾਲੇ ਪਾਸੇ। ਇੱਕ ਗੱਲ ਫੜ ਲਓ ਬਸ, ਰੋਜ਼ ਇਹ ਕਹੋ ਕਿ ਮਹਾਰਾਜ ਮੈਨੂੰ ਮਾਫ ਕਰ ਦਿਓ, ਮੈਨੂੰ ਆਪਦੇ ਲੜ ਲਾ ਲਓ, ਮਾਫ ਕਰ ਦਿਓ, ਆਪਦੇ ਲੜ ਲਾ ਲਓ। ਨਸ਼ੇੜੀ ਤੋਂ ਨਸ਼ੇੜੀ ਬੰਦਾ, ਗੁਨਾਹਗਾਰ ਬੰਦਾ ਜਿੰਨਾ ਮਰਜ਼ੀ ਹੋਵੇ, ਜੇ ਸੱਚੇ ਦਿਲੋਂ ਅੰਦਰੋਂ ਕਹੋਗੇ ਨਾ ਮੈਨੂੰ ਮਾਫ ਕਰ ਦਿਓ, ਪਾਠ ਤੁਸੀਂ ਪਹਿਲਾਂ ਨਾ ਕਰਨ ਲੱਗੋ, ਪਹਿਲਾਂ ਇਹ ਕਹਿਣਾ ਕਰ ਦਿਓ ਮਹਾਰਾਜ ਮੈਨੂੰ ਮਾਫ ਕਰ ਦਿਓ, ਆਪਦੇ ਲੜ ਲਾ ਲਓ, ਮਾਫ ਕਰ ਦਿਓ, ਆਪਦੇ ਲੜ ਲਓ, ਇਹ ਕਹਿਣਾ ਸ਼ੁਰੂ ਕਰ ਦਿਓ, ਮਹਾਰਾਜ ਤੁਹਾਡੇ ਉੱਤੇ ਜ਼ਰੂਰ ਬਖਸ਼ਿਸ਼ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।